pakistan ਦੇ ਸਾਬਕਾ Rashtrapati ਅਯੂਬ ਖਾਨ, ਜੋ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਮੂਲ ਮੰਤਰ ਹਮੇਸ਼ਾ ਪੜ੍ਹਦੇ ਸਨ। ਮੂਲ ਮੰਤਰ ਦਾ ਪਾਠ ਕਰਦੇ ਕਰਦੇ ਉਹ pakistan ਦੇ ਰਾਸ਼ਟਰਪਤੀ ਬਣ ਗਏ। ਅਯੂਬ ਖਾਨ ਨੇ ਅੱਜ ਵੀ ਆਪਣੇ ਘਰ ਵਿੱਚ ਮੂਲ ਮੰਤਰ ਦੀ ਵੱਡੀ ਸਾਰੀ ਫੋਟੋ ਲਗਵਾ ਰੱਖੀ ਹੈ। ਇਸ ਗੱਲ ਦਾ ਪਤਾ ਉਸ ਵੇਲੇ ਲੱਗਾ ਜਦੋਂ ਸਿੰਗਾਪੁਰ ਦਾ ਇੱਕ ਸਿੱਖ ਮਿਹਰਬਾਨ ਸਿੰਘ ਆਪਣੇ ਪਰਿਵਾਰ ਸਮੇਤ pakistan ਵਿਖੇ ਗੁਰਦੁਆਰਿਆਂ ਦੇ ਦਰਸ਼ਨਾਂ ਲਈ ਗਿਆ। ਪੁਰਾਣੀ ਦੋਸਤੀ ਹੋਣ ਕਰਕੇ ਅਯੂਬ ਖਾਨ ਨੇ ਮਿਹਰਬਾਨ ਸਿੰਘ ਨੂੰ ਆਪਣੇ ਘਰ ਚਾਹ ਤੇ ਬੁਲਾਇਆ। ਚਾਹ ਪੀਣ ਸਮੇਂ ਮਿਹਰਬਾਨ ਸਿੰਘ ਨੇ ਵੇਖਿਆ ਕਿ ਅਯੂਬ ਖਾਨ ਦੇ ਘਰ ਡਰਾਇੰਗ ਰੂਮ ਵਿੱਚ ਮੂਲ ਮੰਤਰ ਦੀ ਫੋਟੋ ਲੱਗੀ ਹੈ। ਖਾਸ ਗੱਲ ਇਹ ਸੀ ਕਿ ਮੂਲ ਮੰਤਰ ਸੋਨੇ ਦੇ ਅੱਖਰਾਂ ਵਿੱਚ ਲਿਖਿਆ ਹੋਇਆ ਸੀ। ਮੂਲ ਮੰਤਰ ਦੋ ਭਾਸ਼ਾਵਾਂ ਪੰਜਾਬੀ ਅਤੇ ਉਰਦੂ ਵਿੱਚ ਸੀ। ਇੱਕ ਮੁਸਲਮਾਨ ਦੇ ਘਰ ਮੂਲ ਮੰਤਰ ਦੀ ਫੋਟੋ ਦੇਖ ਕੇ ਬੜੀ ਹੈਰਾਨੀ ਨਾਲ ਸਰਦਾਰ ਮਿਹਰਬਾਨ ਸਿੰਘ ਜੀ ਨੇ ਅਯੂਬ ਖਾਨ ਤੋਂ ਇਸ ਦਾ ਕਾਰਨ ਪੁੱਛਿਆ। ਉਹਨਾਂ ਨੇ ਦੱਸਿਆ ਕਿ ਇਸ ਮੁਕੱਦਸ ਕਲਾਮ ਦੀ ਬਦੌਲਤ ਹੀ ਮੈਂ ਰਾਸ਼ਟਰਪਤੀ ਬਣਿਆ ਹਾਂ। ਉਹਨਾਂ ਨੇ ਪੂਰੀ ਗੱਲ ਦੱਸਦਿਆਂ ਜਾਣਕਾਰੀ ਦਿੱਤੀ ਕਿ ਜਦੋਂ ਮੈਂ ਸਕੂਲ ਜਾਂਦਾ ਸੀ ਤਾਂ ਪੜ੍ਹਾਈ ਵਿੱਚ ਕਮਜ਼ੋਰ ਸੀ, ਅਧਿਆਪਕਾਂ ਤੋਂ ਹਰ ਰੋਜ਼ ਸਜ਼ਾ ਮਿਲਦੀ, ਇਸ ਲਈ ਮੇਰਾ ਸਕੂਲ ਜਾਣ ਨੂੰ ਦਿਲ ਨਹੀਂ ਸੀ ਕਰਦਾ। ਮਾਤਾ-ਪਿਤਾ ਜ਼ਬਰਦਸਤੀ ਮੈਨੂੰ ਸਕੂਲ ਭੇਜਦੇ ਸਨ ਤੇ ਮੈਂ ਗੁਰਦੁਆਰੇ ਵਿੱਚ ਜਾ ਕੇ ਬੈਠ ਕੇ ਟਾਈਮ ਪਾਸ ਕਰਕੇ ਘਰ ਵਾਪਸ ਚਲਾ ਜਾਂਦਾ। ਇੱਕ ਦਿਨ ਗੁਰਦੁਆਰੇ ਦੇ ਭਾਈ ਸਾਹਿਬ ਨੇ ਮੈਨੂੰ ਪੁੱਛਿਆ, ਸਕੂਲ ਕਿਉਂ ਨਹੀਂ ਜਾਂਦਾ? ਤਾਂ ਮੈਂ ਦੱਸਿਆ ਕਿ ਮੈਨੂੰ ਪੜ੍ਹਨਾ ਨਹੀਂ ਆਉਂਦਾ, ਮਾਸਟਰਾਂ ਤੋਂ ਕੁੱਟ ਪੈਂਦੀ ਹੈ, ਇਸ ਲਈ ਮੇਰਾ ਸਕੂਲ ਜਾਣ ਨੂੰ ਦਿਲ ਨਹੀਂ ਕਰਦਾ। ਇਹ ਗੱਲ ਸੁਣ ਕੇ ਭਾਈ ਸਾਹਿਬ ਨੇ ਮੈਨੂੰ ਇਹ ਮੂਲ ਮੰਤਰ ਦਿੱਤਾ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਆਜੂਨੀ ਸੈਭੰ ਗੁਰ ਪ੍ਰਸਾਦ। ਉਹਨਾਂ ਮੈਨੂੰ ਕਿਹਾ, ਤੂੰ ਇਹ ਮੰਤਰ ਯਾਦ ਕਰ ਲੈ, ਬਾਬਾ ਨਾਨਕ ਤੇਰੇ ਅੰਗ ਸੰਗ ਰਹੇਗਾ, ਫਿਰ ਤੈਨੂੰ ਕਦੀ ਕੋਈ ਸਜ਼ਾ ਨਹੀਂ ਦੇਗਾ। ਮੈਨੂੰ ਛੇਤੀ ਹੀ ਮੂਲ ਮੰਤਰ ਯਾਦ ਹੋ ਗਿਆ ਤੇ ਮੈਂ ਰੋਜ਼ ਮੂਲ ਮੰਤਰ ਪੜ੍ਹਨ ਲੱਗ ਪਿਆ। ਫਿਰ ਜਦੋਂ ਮੈਂ ਮੂਲ ਮੰਤਰ ਪੜ੍ਹ ਕੇ ਕਲਾਸ ਵਿੱਚ ਬੈਠਾ ਤਾਂ ਪਹਿਲੀ ਵਾਰ ਮੈਨੂੰ ਅਧਿਆਪਕ ਨੇ ਮਾਰਨ ਦੀ ਬਜਾਏ ਆਪਣੇ ਕੋਲ ਬੁਲਾ ਕੇ ਪਿਆਰ ਨਾਲ ਸਿਰ ਤੇ ਹੱਥ ਫੇਰਿਆ। ਅਯੂਬ ਖਾਨ ਨੇ ਅੱਗੇ ਦੱਸਿਆ, ਮੈਨੂੰ ਮੂਲ ਮੰਤਰ ਦੀ ਤਾਕਤ ਦਾ ਉਸ ਦਿਨ ਸੱਚੀ ਅਹਿਸਾਸ ਹੋਇਆ। ਮੇਰਾ ਦਿਲ ਪੜ੍ਹਾਈ ਵਿੱਚ ਲੱਗਣ ਲੱਗ ਪਿਆ। ਮੈਂ ਸਾਰੇ ਸਵਾਲਾਂ ਦਾ ਜਵਾਬ ਦੇਣ ਲੱਗ ਪਿਆ। ਅਧਿਆਪਕ, ਦੋਸਤ ਤੇ ਮਾਤਾ-ਪਿਤਾ ਸਭ ਮੇਰੀ ਤਾਰੀਫ ਕਰਨ ਲੱਗੇ।
ਉਸ ਦਿਨ ਤੋਂ ਬਾਅਦ ਮੈਂ ਮੂਲ ਮੰਤਰ ਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਬਣਾ ਲਿਆ। ਮੈਂ ਹਰ ਇਮਤਿਹਾਨ ਦੇਣ ਤੋਂ ਪਹਿਲਾਂ ਮੂਲ ਮੰਤਰ ਦਾ ਜਾਪ ਕਰਕੇ ਅਰਦਾਸ ਕਰਦਾ ਸੀ ਤੇ ਮੇਰੀ ਹਰ ਕੰਮ ਵਿੱਚ ਫਤਿਹ ਹੁੰਦੀ ਸੀ। ਇਸੇ ਮੂਲ ਮੰਤਰ ਦੇ ਪਾਠ ਸਦਕਾ ਹੀ ਮੈਂ ਰਾਸ਼ਟਰਪਤੀ ਬਣਿਆ ਸੀ। ਬਾਬੇ ਨਾਨਕ ਦਾ ਇਹ ਮੂਲ ਮੰਤਰ ਮੇਰੀ ਜ਼ਿੰਦਗੀ ਦਾ ਅਨਿੱਖੜਵਾਂ ਅੰਗ ਹੈ। ਸੰਗਤ ਜੀ, ਅਸੀਂ ਇਹ ਸਾਰੀ ਜਾਣਕਾਰੀ ਅਯੂਬ ਖਾਨ ਦੀ ਲਿਖੀ ਕਿਤਾਬ ਫਰੈਂਡਸ ਨਾਟ ਮਾਸਟਰਸ ਵਿੱਚੋਂ।